ਅਸਲ 'ਚ ਜੀ ਜਿਹੜੇ ਸਾਡੇ ਮੁਲਾਜ਼ਮ ਦੀਆਂ ਮੰਗਾਂ ਨੇ ਜੀ, ਉਹ ਮੈਨੇਜਮੈਂਟ ਅਤੇ ਪੰਜਾਬ ਸਰਕਾਰ ਮੰਨ ਲੈਂਦੀ ਹੈ ਮੀਟਿੰਗ ਦੇ ਵਿੱਚ ਜਾ ਕੇ, ਲੇਕਿਨ ਬਾਹਰ ਆ ਕੇ ਉਹ ਮੀਟਿੰਗਾਂ ਤੋਂ ਜਿਹੜੀ ਮੰਗੀਆਂ ਮੰਗਾਂ ਨੇ ਉਹ ਫਿਰ ਨਾ ਮਨਜ਼ੂਰ ਕਰ ਦਿੰਦੇ ਨੇ।
ਕੰਮ ਕਰਨਾ ਹੁੰਦਾ, ਕੋਈ ਮੁਲਾਜ਼ਮ ਤੇ ਪੈਨਸ਼ਨ ਸਕੀਮ ਨਹੀਂ। ਦੂਸਰਾ, ਸਾਡੀ ਕੈਸ਼ਲੈਸ ਜਿਹੜੀ ਕਿ ਮੈਡੀਕਲ ਸਹੂਲਤ ਸੀ ਪਹਿਲਾਂ, ਉਹ ਬੰਦ ਕਰ ਦਿੱਤੀ ਗਈ ਹੈ। ਕੈਸ਼ਲੈਸ ਸਕੀਮ ਦੀ ਬਹੁਤ ਜ਼ਰੂਰਤ ਹੈ ਮੁਲਾਜ਼ਮਾਂ ਨੂੰ। ਇਹ ਸਾਰੇ ਜਣੇ ਜਿਹੜੇ ਕੰਮ ਕਰਦੇ ਨੇ, ਰਿਸਕ ਤੇ ਕੰਮ ਕਰਦੇ ਨੇ, ਇਹਨਾਂ ਨੂੰ
ਪੰਜਾਬ ਸਰਕਾਰ ਵੱਲੋਂ ਮੁਲਾਜ਼ਮਾਂ ਦੀ ਘਾਟ ਨੂੰ ਦੇਖਦੇ ਹੋਏ ਭਰਤੀ ਨਹੀਂ ਕੀਤੀ ਜਾ ਰਹੀ। ਪੁਰਾਣੀ ਪੈਨਸ਼ਨ ਸਕੀਮ ਪੈਂਡਿੰਗ ਪਈ ਹੈ। ਸਰਕਾਰ ਵੱਲੋਂ ਜਦੋਂ ਮੌਜੂਦਾ ਸਰਕਾਰ ਬਣੀ ਸੀ, ਉਦੋਂ ਹੀ ਕਹਿੰਦੇ ਸੀ ਕਿ ਹਾਂਜੀ, ਪੈਨਸ਼ਨ ਸਕੀਮ ਲਾਗੂ ਕੀਤੀ ਜਾਏਗੀ, ਪਰ ਹਜੇ ਤੱਕ ਪੈਨਸ਼ਨ ਸਕੀਮ ਲਾਗੂ ਨਹੀਂ ਕੀਤੀ ਗਈ। ਪੁਰਾਣੀ ਪੈਨਸ਼ਨ ਸਕੀਮ, ਮੁਲਾਜ਼ਮਾਂ ਦੀ ਕਮੀ ਹੋਈ ਜਾ ਰਹੀ ਹੈ, ਦਿਨ ਬ ਦਿਨ ਰਿਟਾਇਰਮੈਂਟਾਂ ਹੋਈ ਜਾ ਰਹੀਆਂ, ਕੋਈ ਨਵੀਂ ਭਰਤੀ ਨਹੀਂ ਹੋ ਰਹੀ ਜੀ। ਡੀਏ ਦੀ ਕਿਸ਼ਤਾਂ ਪੈਂਡਿੰਗ ਪਈਆਂ ਨੇ। ਵੱਲੋਂ ਮੈਨੇਜਮੈਂਟ ਨਾਲ ਮੀਟਿੰਗ ਕੀਤੀ ਜਾਂਦੀ ਆ, ਉਹਨਾਂ ਵੱਲੋਂ ਕਿਹਾ ਜਾਂਦਾ ਕਿ ਹਾਂਜੀ, ਤੁਹਾਡੀ ਮੰਗਾਂ ਹੁਣ ਹੋ ਜਾਣਗੀਆਂ ਜੀ, ਥੋੜ੍ਹੀ ਦੇਰ ਤੱਕ ਹੋ ਜਾਣਗੀਆਂ, ਲੇਕਿਨ ਹਜੇ ਤੱਕ ਜਦੋਂ ਤੱਕ ਕੋਈ ਨੋਟੀਫਿਕੇਸ਼ਨ ਨਹੀਂ ਹੁੰਦਾ ਜੀ, ਉਦੋਂ ਤੱਕ ਸਾਰੀਆਂ ਮੰਗਾਂ ਗੱਲ ਵਰਬਲੀ ਹੈ, ਕੋਈ ਵੀ ਡਿਮਾਂਡ ਨਹੀਂ ਪੂਰੀ ਕੀਤੀ ਗਈ।
ਠੀਕ ਹੈ, ਬੰਦ ਕਰ ਦਿਓ।
ਇਹ ਨਹੀਂ ਪਤਾ ਹੁੰਦਾ ਸ਼ਾਮ ਨੂੰ ਅਸੀਂ ਘਰ ਜਾਣਾ ਹੈ ਕਿ ਨਹੀਂ ਜਾਣਾ ਸਹੀ ਕੰਮ, ਪਰ ਸਾਡੀ ਮੈਡੀਕਲ ਦੀ ਕੋਈ ਸਹੂਲਤ ਨਹੀਂ ਲਾਗੂ ਕੀਤੀ ਜਾਂਦੀ। ਤੀਜਾ ਜੀ, ਇੱਕ ਸੈਂਟਰ ਦਾ ਪੇ ਸਕੇਲ ਤੇ ਇੱਕ ਪੰਜਾਬ ਦੇ ਪੇ ਸਕੇਲ ਦਾ ਆਪਸ 'ਚ ਇਹਨਾਂ ਨੇ ਡਿਫਰੈਂਸਸ ਪੈਦਾ ਕਰਤੇ, ਜਦ ਕਿ ਜਿਹੜੇ ਮੁਲਾਜ਼ਮ ਨੇ ਉਹ ਪੰਜਾਬ 'ਚ ਡਿਊਟੀ ਕਰ ਰਹੇ ਨੇ, ਪੰਜਾਬ ਦੀ ਸਾਰਾ ਤਨਖਾਹ ਲੈ ਰਹੇ ਨੇ, ਪਰ ਇਹਨਾਂ ਨੂੰ ਭੱਤੇ ਜਿਹੜੇ ਨੇ ਜਾਂ ਦੂਜੇ ਨੂੰ ਸੈਂਟਰ ਦੇ ਦਿੱਤੇ ਜਾ ਰਹੇ ਨੇ, ਪਰ ਸੈਂਟਰ ਦੀਆਂ ਫੈਸਿਲਿਟੀਆਂ ਨਹੀਂ ਦਿੰਦੇ। ਫੈਸਿਲਿਟੀਆਂ ਕਹਿੰਦੇ ਪੰਜਾਬ ਦੀਆਂ ਲਓ, ਪਰ ਤਨਖਾਹ ਜਿਹੜੀ ਸੈਂਟਰ ਦੀ ਲਓ। ਇਹ ਕੋਈ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਜਸਟੀਫਿਕੇਸ਼ਨ ਨਹੀਂ ਹੈ। ਇਹ ਮੁਲਾਜ਼ਮਾਂ ਨੂੰ ਆਪਸ 'ਚ ਪਾੜਨ ਦੀ ਨੀਤੀ ਤੇ ਚੱਲ ਰਹੀ ਹੈ ਸਰਕਾਰ। ਅਸੀਂ ਇਹਨਾਂ ਨੀਤੀਆਂ ਦੇ ਵਿਰੋਧ 'ਚ ਅੱਜ ਧਰਨੇ
ਇਹ ਧਰਨਾ ਕਦੋਂ ਤੱਕ ਜਾਰੀ ਰਹਿਣਾ ਤੁਹਾਡਾ?
ਇਹ ਧਰਨਾ ਸਾਡਾ ਫਿਲਹਾਲ ਦੀ ਘੜੀ 3 ਦਿਨ ਤੱਕ ਹੈ ਜੀ। ਜੇ ਮੁਲਾਜ਼ਮ ਸਾਡੀਆਂ ਮੰਗਾਂ ਇਹਨਾਂ ਨੇ ਨਾ ਮੰਨੀਆਂ ਸਰਕਾਰ ਨੇ, ਤਾਂ ਇਹ ਧਰਨਾ ਅੱਗੇ ਵੀ ਜਾ ਸਕਦਾ।
ਇਹ ਇਕੱਲਾ ਸਮਾਣੇ ਲਈ ਹੈ ਧਰਨਾ ਕਿ ਪੰਜਾਬ ਭਰ ਚ ਹੈ?
ਆਲ ਓਵਰ ਪੰਜਾਬ ਦੇ ਵਿੱਚ ਜਿੰਨੀਆਂ ਵੀ ਮੁਲਾਜ਼ਮ ਜਥੇਬੰਦੀਆਂ ਬਿਜਲੀ ਬੋਰਡ ਦੀਆਂ, ਤਕਰੀਬਨ ਮੰਨ ਕੇ ਚੱਲੋ 36 ਤੋਂ 37 ਜਥੇਬੰਦੀਆਂ, ਉਹ ਸਾਰੀਆਂ ਹੀ ਹੜਤਾਲ ਤੇ ਨੇ। ਮਜਬੂਰੀ ਵਸ ਨੇ, ਕੋਈ ਸ਼ੌਂਕ ਵੀ ਨਹੀਂ, ਸਾਨੂੰ ਨਹੀਂ ਸ਼ੌਂਕ ਹੈਗਾ ਅਸੀਂ ਪਬਲਿਕ ਨੂੰ ਤੰਗ ਕਰੀਏ, ਪਰ ਜਦੋਂ ਪਾਣੀ ਸਿਰ ਤੋਂ ਲੰਘ ਜਾਂਦਾ, ਫਿਰ ਮੁਲਾਜ਼ਮ ਵਿਚਾਰੇ ਕੀ ਕਰਨ?
ਠੀਕ ਹੈ, thank you.
ਮੰਗਾਂ ਵਿੱਚ ਜਿਵੇਂ ਹੁਣ ਮੁਲਾਜ਼ਮ ਜਾਂਦੇ ਜਾਂਦੇ ਸਾਡਾ ਨਿਕੰਮਾ ਜਿਹੜਾ ਵਿੱਤ ਮੰਤਰੀ ਸੀ ਮਨਪ੍ਰੀਤ ਬਾਦਲ, ਉਹ ਜਾਂਦੇ ਜਾਂਦੇ ਸੱਤਵਾਂ ਪੇ ਕਮਿਸ਼ਨ ਲਾ ਗਿਆ। ਔਰ ਹੁਣ ਅੱਜ ਦੇ ਟਾਈਮ ਇੱਕੋ ਕੈਡਰ ਦੇ ਜਿਹੜੇ ਦੋ ਸਾਥੀ ਨੇ, ਇੱਕ ਛੇਵੇਂ ਪੇ ਕਮਿਸ਼ਨ ਦਾ, ਇੱਕ ਸੱਤਵੇਂ ਪੇ ਕਮਿਸ਼ਨ ਦਾ, ਤਨਖਾਹ ਦਾ ਅੱਧੋ ਅੱਧਾ ਫਰਕ ਹੈ, ਜਿਹਦੇ ਕਰਕੇ ਡਿਊਟੀ ਕਰਦੇ ਵੀ ਮਾਨਸਿਕ ਤਣਾਅ ਬਣਿਆ ਰਹਿੰਦਾ ਉਸ 'ਤੇ, ਕਿਉਂਕਿ ਤਨਖਾਹ ਨਾਲ ਹੀ ਸਾਰੇ ਘਰ ਦੇ ਖਰਚੇ ਬਣਦੇ ਨੇ। ਦੂਜਾ, ਜਿਹੜੇ ਸਾਡੇ ਮੁਲਾਜ਼ਮ ਪ੍ਰੋਬੇਸ਼ਨ ਪੀਰੀਅਡ ਦੇ ਵਿੱਚ ਕੰਮ ਕਰਦੇ ਸੀ ਜੀ, ਉਹਨਾਂ ਲਈ ਜੋ ਵੀ ਦਿੱਕਤਾਂ ਆਉਂਦੀਆਂ ਨੇ, ਉਹ ਇੱਕ ਗੁਲਾਮੀ ਤਰ੍ਹਾਂ ਪੇਸ਼ ਆ ਜਾਂਦਾ ਉਹਨਾਂ ਨਾਲ ਵੀ ਤੁਹਾਡਾ ਪ੍ਰੋਬੇਸ਼ਨ ਪੀਰੀਅਡ ਹੈ, ਤੁਹਾਡੇ ਨਾਲ ਆਹ ਹੋ ਜਾਣਾ, ਆਹ ਹੋ ਜਾਣਾ। ਜਦ ਕਿ ਉਹਨਾਂ ਨੂੰ ਜਿਹੜੀਆਂ ਛੁੱਟੀਆਂ ਜਾਂ ਹੋਰ ਭੱਤੇ ਮਿਲਦੇ ਨੇ, ਉਹ ਨਾ ਦੇ ਕੇ ਨਾ
ਬੋਰਡ ਦੀ ਘਟੀਆ ਮੈਨੇਜਮੈਂਟ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪਾਵਰਕਾਮ ਦੀ ਮੁਰਦਾਬਾਦ, ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਜਿੰਦਾਬਾਦ, ਜਿੰਦਾਬਾਦ! ਸਾਥੀਓ।
ਇਹ।